ਸੀ ਜੱਗੇ ਜੱਟ ਦੀ ਪਏ ਤਰੀਕ ਤਾਂ ਕਚਹਿਰੀਆਂ 'ਚ ਮੇਲੇ ਲੱਗਦੇ, ਲੇਕਿਨ ਹੁਣ ਇਹ ਕਹਾਵਤ ਉਲਟ ਨਜ਼ਰ ਆ ਰਹੀ ਹੈ ਕਿ ਬਿਕਰਮ ਮਜੀਠੀਆ ਦੀ ਪਏ ਤਰੀਕ ਮੋਹਾਲੀ ਕਚਹਿਰੀ ਵਿੱਚ ਪਏ ਤਰੀਕ ਤਾਂ ਕਚਹਿਰੀਆਂ 'ਚ ਕਰਫਿਊ ਲੱਗਦੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਕਹਿ ਸਕਦੇ ਹਾਂ ਕਿ ਉਹਨਾਂ ਦਾ 7 ਦਿਨ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਉਹਨਾਂ ਨੂੰ 7 ਦਿਨ ਦਾ ਪੁਲਿਸ ਰਿਮਾਂਡ ਤੋਂ ਬਾਅਦ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤੇ ਜਾਣਾ ਸੀ, ਜਿੱਥੋਂ ਦੀ ਇੱਕ ਕਹਾਵਤ ਬਿਲਕੁਲ ਸਿੱਧ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ ਪਹਿਲਾਂ ਕਹਾਵਤ ਹੁੰਦੀ ਸੀ ਜੱਗੇ ਜੱਟ ਦੀ ਪਏ ਤਰੀਕ ਤਾਂ ਕਚਹਿਰੀਆਂ 'ਚ ਮੇਲੇ ਲੱਗਦੇ, ਲੇਕਿਨ ਹੁਣ ਇਹ ਕਹਾਵਤ ਉਲਟ ਨਜ਼ਰ ਆ ਰਹੀ ਹੈ ਕਿ ਬਿਕਰਮ ਮਜੀਠੀਆ ਦੀ ਪਏ ਤਰੀਕ ਮੋਹਾਲੀ ਕਚਹਿਰੀ ਵਿੱਚ ਪਏ ਤਰੀਕ ਤਾਂ ਕਚਹਿਰੀਆਂ 'ਚ ਕਰਫਿਊ ਲੱਗਦੇ। ਅਜਿਹੇ ਹਾਲਾਤ ਜਿਹੜੇ ਕਿ ਹੈਗੇ ਨੇ ਪੰਜਾਬ ਸਰਕਾਰ ਵੱਲੋਂ ਮੋਹਾਲੀ ਅਦਾਲਤ ਦੇ ਤੇ ਮੋਹਾਲੀ ਦੇ ਆਸ-ਪਾਸ ਦੇ ਇਲਾਕੇ ਦੇ ਕੀਤੇ ਹੋਏ ਨੇ। ਲੋਕੀ ਇੱਧਰ ਜਿਹੜੇ ਆਸ-ਪਾਸ ਦੇ ਰਹਿਣ ਵਾਲੇ ਲੋਕ ਨੇ, ਉਹ ਪੂਰਾ ਦਾ ਪੂਰਾ ਜਿਹੜਾ ਕਿ ਸਹਿਮ ਦੇ ਮਾਹੌਲ ਦੇ ਵਿੱਚ ਨੇ ਕਿ ਇੱਧਰ ਕਿਹੜੀ ਘਟਨਾ ਵਾਪਰ ਗਈ ਜਿਹੜੀ ਕਿ ਇੰਨੀ ਪੁਲਿਸ ਜਿਹੜੀ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਲੈ ਕੇ ਮੋਹਾਲੀ ਵਿੱਚ ਤਾਇਨਾਤ ਕੀਤੀ ਗਈ ਹੈ। ਜੇਕਰ ਗੱਲ ਕੀਤੀ ਜਾਵੇ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਵਿਖੇ ਜਿਹੜਾ ਕਿ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵੱਡਾ ਇਕੱਠ ਜਿਹੜਾ ਕਿ ਹੈਗਾ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਕੀਤਾ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਹੈਗਾ ਪੰਜਾਬ ਪੁਲਿਸ ਵੱਲੋਂ ਵੱਡੇ ਜਿਹੜੇ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਉੱਪਰ ਇੱਕ ਵੱਡਾ ਕਿ ਦਲ ਬਲ ਇੱਥੇ ਤਾਇਨਾਤ ਕੀਤਾ ਗਿਆ। ਲਗਾਤਾਰ ਜਿੰਨੇ ਵੀ ਅਕਾਲੀ ਆਗੂ ਜਾਂ ਜਿੰਨੇ ਵੀ ਲੀਡਰਸ ਇੱਧਰ ਆ ਰਹੇ ਨੇ, ਉਹਨਾਂ ਦੀ ਧਰਪਕੜ ਜਿਹੜੀ ਕੀ ਹੈ ਲਗਾਤਾਰ ਪੁਲਿਸ ਵੱਲੋਂ ਜਾਰੀ ਹੈ। ਤੇ ਅਜਿਹੇ ਜਿਹੜੇ ਕਿ ਮੋਹਾਲੀ ਦੇ ਵਿੱਚ ਕਹਿ ਸਕਦੇ ਹਾਂ ਇੱਕ ਤਰੀਕੇ ਦੇ ਕਰਫਿਊ ਵਰਗੇ ਹਾਲਾਤ ਜਿਹੜੇ ਕਿ ਹੈਗੇ ਨੇ ਇਸ ਵਕਤ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਕਿ ਪੈਦਾ ਕੀਤੇ ਜਾ ਚੁੱਕੇ ਨੇ, ਜਿਸ ਨਾਲ ਕਿ ਮੋਹਾਲੀ ਵਾਸੀ ਜਾਂ ਆਸ-ਪਾਸ ਦੇ ਇਲਾਕੇ ਜਿਹੜੇ ਕਿ ਹੈਗੇ ਨੇ ਪੂਰੇ ਇਸ ਵਿੱਚ ਖੌਫਜ਼ਦਾ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਮੋਹਾਲੀ ਅਦਾਲਤ ਦੀ, ਤਾਂ ਮੋਹਾਲੀ ਅਦਾਲਤ ਦੀ ਜੇ ਗੱਲ ਕੀਤੀ ਜਾਵੇ ਤਾਂ ਮੋਹਾਲੀ ਅਦਾਲਤ ਦੇ ਵਿੱਚ ਆਮ ਲੋਕਾਂ ਲਈ ਜਿਹੜੀ ਕਿ ਖੱਜਲ ਖੁਆਰੀ ਲਗਾਤਾਰ ਪੰਜਾਬ ਪੁਲਿਸ ਦੀ ਰਹਿਨੁਮਾਈ ਹੇਠ ਜਿਹੜੀ ਕਿ ਲਗਾਤਾਰ ਵੱਧਦੀ ਜਾ ਰਹੀ ਹੈ। ਪੰਜਾਬ ਪੁਲਿਸ ਵੱਲੋਂ ਪੂਰੀ ਤਰ੍ਹਾਂ ਤੌਰ ਤੇ ਜਿਹੜੀ ਕਿ ਪਾਬੰਦੀ ਜਿਹੜੀ ਕਿ ਅਦਾਲਤ ਦੇ ਅੰਦਰ ਲਗਾਈ ਗਈ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਮੀਡੀਆ ਅਧਿਕਾਰੀ ਜਾਂ ਕੋਈ ਵੀ ਅਧਿਕਾਰੀ ਜਿਹੜਾ ਕਿ ਵਿਅਕਤੀ ਤਰੀਕ ਭੁਗਤਣ ਆ ਰਿਹਾ, ਉਹਨੂੰ ਤੱਕ ਵੀ ਜਿਹੜਾ ਕਿ ਹੈਗਾ ਮੋਹਾਲੀ ਅਦਾਲਤ ਵਿੱਚ ਜਾਣ ਨਹੀਂ ਦਿੱਤਾ ਜਾ ਰਿਹਾ, ਜੋ ਕਿ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਨੇ। ਹਾਲਾਂਕਿ ਪੰਜਾਬ ਜੇ ਕਿ ਇੱਕ ਤਰੀਕੇ ਕਹਿ ਸਕਦੇ ਕਿ ਜੁਡੀਸ਼ਰੀ ਜਿਹੜੀ ਕਿ ਫ੍ਰੀ ਹੈਂਡ ਹੁੰਦੀ ਹੈ ਤੇ ਫ੍ਰੀ ਹੈਂਡ ਕੰਮ ਕਰਦੀ ਹੈ, ਲੇਕਿਨ ਜਿਹੜੀ ਜੁਡੀਸ਼ਰੀ ਦੇ ਮੈਂਬਰਸ ਨੇ, ਜਿੰਨੇ ਵੀ ਉੱਧਰ ਕਾਰਜਰਤ ਨੌਕਰੀ ਕਰ ਰਹੇ ਨੇ ਜੁਡੀਸ਼ਰੀ ਦੇ ਅੰਡਰ ਮੋਹਾਲੀ ਕੋਰਟ ਦੇ ਵਿੱਚ, ਉਹਨਾਂ ਵੱਲੋਂ ਵੀ ਲਿਖਿਤ ਸ਼ਿਕਾਇਤ ਜਿਹੜੀ ਕੀ ਹੈ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਦੇ ਖਿਲਾਫ ਸੈਸ਼ਨ ਜੱਜ ਨੂੰ ਕੀਤੀ ਗਈ ਹੈ। ਲੇਕਿਨ ਫਿਲਹਾਲ ਦੀ ਘੜੀ ਅਜੇ ਤੱਕ ਕਿਸੇ ਵੀ ਤਰੀਕੇ ਦੀ ਕਾਰਵਾਈ ਜਿਹੜੀ ਕੀ ਹੈ ਸੈਸ਼ਨ ਜੱਜ ਵੱਲੋਂ ਵੀ ਪੁਲਿਸ ਅਧਿਕਾਰੀਆਂ ਦੇ ਵਿਰੁੱਧ ਜਿਹੜੀ ਕਿ ਅਮਲ ਵਿੱਚ ਨਹੀਂ ਲਿਆਂਦੀ ਗਈ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੇ ਅੰਬ ਸਾਹਿਬ ਗੁਰਦੁਆਰੇ ਦੀ ਤਸਵੀਰਾਂ, ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਜਿਹੜੀ ਕਿ ਤਾਇਨਾਤ ਕੀਤੀ ਗਈ ਹੈ। ਜਿਸ ਤਰ੍ਹਾਂ ਕੋਈ ਵੀ ਅਕਾਲੀ ਨੇਤਾ ਇੱਧਰ ਆਂਦਾ ਜਾਂ ਅਕਾਲੀ ਆਗੂ ਇੱਧਰ ਆਂਦਾ, ਉਹਦੀ ਧਰਪਕੜ ਲਗਾਤਾਰ ਜਾਰੀ ਹੈ ਤੇ ਲਗਾਤਾਰ ਬੱਸਾਂ 'ਚ ਭਰ ਕੇ ਉਹਨਾਂ ਨੂੰ ਇੱਧਰੋਂ ਮੌਕੇ ਤੋਂ ਲਿਜਾਇਆ ਜਾ ਰਿਹਾ। ਤੇ ਦੂਸਰੇ ਪਾਸੇ ਫੋਰਟਿਸ ਹਸਪਤਾਲ ਵੀ ਨਜ਼ਦੀਕ ਹੈ ਤੇ ਗਮਾਡਾ ਦਾ ਦਫ਼ਤਰ ਵੀ ਨਜ਼ਦੀਕ ਹੈ ਤੇ ਵਰਕਿੰਗ ਡੇ ਦੇ ਹੋਣ ਦੇ ਬਾਵਜੂਦ ਵੀ ਇੱਧਰ ਇੱਕ ਛੁੱਟੀ ਵਰਗਾ ਮਾਹੌਲ ਜਾਂ ਕਰਫਿਊ ਵਰਗਾ ਮਾਹੌਲ ਕਹਿ ਸਕਦੇ ਕਿ ਬਣਾਇਆ ਜਾ ਚੁੱਕਾ ਹੈ। ਹੁਣ ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਪੰਜਾਬ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ ਬੁਖਲਾਹਟ ਹੈ, ਜਿਸ ਕਾਰਨ ਐਡਾ ਵੱਡਾ ਤਾਮਝਾਮ ਜਿਹੜਾ ਕਿ ਹੈਗਾ ਇੱਕ ਛੋਟੀ ਜਿਹੀ ਪੇਸ਼ੀ ਨੂੰ ਲੈ ਕੇ ਜਿਹੜਾ ਕਿ ਲਗਾਇਆ ਗਿਆ। ਮੋਹਾਲੀ ਤੋਂ Manish Shanker, Bharat Newsline.
ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ।
ਇੰਨਾ ਅਕਾਲੀ ਦਲ ਦੇ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਬਣਾ ਲਿਆ ਕਿ 1.5 ਸਾਲ ਵਿੱਚ ਮੈਂ 10,000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ 40,000 ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹਣਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.